ਹੈ। ਸੇਵਾ ਕਰਦਿਆਂ ਜ਼ਿੰਦਗੀ ਵਿੱਚੋਂ ਹੰਕਾਰ ਖਤਮ ਕਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਇੱਕ ਨਹੀਂ, ਬੇਅੰਤ ਜਗ੍ਹਾ ਤੇ ਬੋਲ ਆਇਆ, ਬੰਦਿਆ, ਸੇਵਾ ਕਰਦਿਆਂ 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 ਤੇਰੀ ਜ਼ਿੰਦਗੀ ਚੋਂ ਹਉਮੈ ਖਤਮ ਹੋ ਜਾਣੀ ਚਾਹੀਦੀ ਹੈ। ਆਪ ਛੋੜ ਸੇਵਾ ਕਰੇ ਤਾਂ ਕਿਛ ਪਾਵੇ ਮਾਨ। ਕਹਿੰਦੇ ਜਿਹੜਾ ਮਨੁੱਖ ਆਪਣਾ ਭਾਵ ਛੱਡ ਕੇ ਸੇਵਾ ਕਰਦਾ ਹੈ ਨਾ, ਉਹੀ ਕੁਝ ਪ੍ਰਾਪਤ ਕਰ ਸਕਦਾ ਹੈ। ਇਹ ਨਾ ਹੋਵੇ ਸੇਵਾ ਵੀ ਕਰੀ ਜਾਵੇ ਤੇ ਹੰਕਾਰ ਵੀ ਨਾਲ ਚੁੱਕੀ ਫਿਰੇ, ਮੈਂ ਮੇਰੀ ਵੀ ਨਾਲ ਚੁੱਕੀ ਫਿਰੇ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਇੱਕ ਸ਼ਲੋਕ ਆਉਂਦਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਦੇ ਜੇ ਕੁੰਚਰ ਇਸਨਾਨ। ਗੁਰੂ ਤੇਗ ਬਹਾਦਰ ਨੇ ਆਖਿਆ, ਬੰਦਾ ਧਾਰਮਿਕ ਕੰਮ ਵੀ ਕਰੀ ਜਾਵੇ, ਤੀਰਥਾਂ ਤੇ ਵੀ ਜਾਈ ਜਾਵੇ, ਸੇਵਾ ਵੀ ਕਰੀ ਜਾਵੇ, ਪਾਠ ਵੀ ਕਰੀ ਜਾਵੇ, ਪੁੰਨ ਵੀ ਕਰੀ ਜਾਵੇ, ਤੇ ਨਾਲ ਆਪਣੀ ਜ਼ਿੰਦਗੀ ਦੇ ਅੰਦਰ ਹੰਕਾਰ ਵੀ ਲੈ ਕੇ ਬਵੇ, ਨਾਲ ਆਪਣੀ ਜ਼ਿੰਦਗੀ ਦੇ ਅੰਦਰ ਈਰਖਾ ਵੀ ਲੈ ਕੇ ਬੈਠਾ ਹੋਵੇ, ਕਹਿੰਦੇ ਇਹ ਤੇ ਐਵੇਂ ਹੋਇਆ ਜਿਵੇਂ ਹਾਥੀ ਨੂੰ ਇਸ਼ਨਾਨ ਕਰਾ ਦਿੱਤਾ ਜਾਏ। ਜਿਹੜੇ ਸਿਆਣੇ ਸੱਜਣ ਨੇ ਉਹਨਾਂ ਨੂੰ ਪਤਾ ਹੈ, ਜੇ ਹਾਥੀ ਨੂੰ ਤੁਸੀਂ ਨਵਾ ਦਵੇ, ਉਹਨੂੰ ਨਵਾਉਣ ਦਾ ਕੋਈ ਲਾਭ ਨਹੀਂ ਹੁੰਦਾ। ਜਾਂ ਤੁਸੀਂ ਬਾਣੀ ਦੇ ਵਿੱਚੋਂ ਕਿਤੇ ਉਦਾਹਰਨ ਪੜ੍ਹੋ, ਸਤਿਗੁਰ ਨੇ ਇੱਕ ਗਧੇ ਦੀ ਉਦਾਹਰਨ ਦਿੱਤੀ ਹੈ। ਕਹਿੰਦੇ ਜੇ ਗਧੇ ਦੇ ਉੱਤੇ ਤੁਸੀਂ ਚੰਦਨ ਵੀ ਲੱਦ ਦਵੋਗੇ ਨਾ, ਉਹਨੂੰ ਉਹਦੇ ਨਾਲ ਕੋਈ ਫਾਇਦਾ ਨਹੀਂ ਹੈ। ਜੇ ਗਧੇ ਦੇ ਉੱਪਰ ਤੁਸੀਂ ਸੋਨਾ ਵੀ ਲੱਦ ਦਵੋ, ਉਹਨੂੰ ਸੋਨੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹਦੇ ਵਾਸਤੇ ਸੋਨੇ ਦਾ ਵੀ ਭਾਰ ਹੈ ਤੇ ਲੱਕੜ ਦਾ ਵੀ ਭਾਰ ਹੈ, ਉਹਦੇ ਵਾਸਤੇ ਲੱਕੜਾਂ ਦਾ ਭਾਰ ਹੈ, ਉਹਦੇ ਵਾਸਤੇ ਜਿਹੜੀ ਵੀ ਚੀਜ਼ ਉਹਦੇ ਉੱਤੇ ਲੱਦੀ ਜਾਏਗੀ ਉਹਦੇ ਵਾਸਤੇ ਭਾਰ ਹੀ ਹੈ, ਭਾਵੇਂ ਸੋਨਾ ਹੀ ਲੱਦ ਦਵੋ। ਸਤਿਗੁਰ ਨੇ ਆਖਿਆ, ਇੱਕ ਪਾਸੇ ਬੰਦਾ ਸੇਵਾ ਵੀ ਕਰੀ ਜਾਵੇ, ਦੂਜੇ ਪਾਸੇ ਹੰਕਾਰ ਵੀ ਕਰੀ ਜਾਵੇ, ਇਹ ਐਵੇਂ ਹੋਏਗਾ ਜਿਵੇਂ ਤੁਸੀਂ ਹਾਥੀ ਨੂੰ ਇਸ਼ਨਾਨ ਕਰਾ ਦੇਵੋ, ਹਾਥੀ ਨੂੰ ਨਵਾ ਦੇਵੋ, ਉਹ ਕੁਝ ਚਿਰ ਬਾਅਦ ਕੀ ਕਰੇਗਾ? ਹਾਥੀ ਮਿੱਟੀ ਆਪਣੀ ਸੁੰਨ ਦੇ ਨਾਲ ਫੜੇਗਾ, ਆਪਣੇ ਸਰੀਰ ਉੱਤੇ ਪਾ ਦੇਵੇਗਾ। ਹਾਥੀ ਨੂੰ ਨਹਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਕਹਿੰਦੇ ਬੰਦਿਆ, ਤੂੰ ਕਰਨੀ ਸੇਵਾ ਚਾਹੁੰਦਾ ਏ, ਸੇਵਾ ਕਰਦਿਆਂ ਕਰਦਿਆਂ ਨਾਲ ਹੰਕਾਰ ਕਰੀ ਜਾਂਦਾ, ਮੇਰੇ ਜਿੰਨੀ ਕੋਈ ਸੇਵਾ ਨਹੀਂ ਕਰ ਸਕਦਾ। ਜਦੋਂ ਅਸੀਂ ਸੇਵਾ ਕਰਦੇ ਹਾਂ, ਮਨ ਵਿੱਚੋਂ ਹੰਕਾਰ ਖਤਮ ਕਰ।